ਨਵੀਪੁਰ ਕਲੋਨੀ ਦੇ ਵਿੱਚ ਖੜੇ ਆ ਔਰ ਗੱਲ ਕਰੀਏ ਤਾਂ ਤੀਹ ਪੈਂਤੀ ਸਾਲ ਪੁਰਾਣੀ ਜੋ ਕਲੋਨੀ ਹੈ, ਨਵੀਪੁਰ ਕਲੋਨੀ ਗੁਰਦਾਸਪੁਰ ਦੀ ਆ ਔਰ ਦੱਸ ਦਈਏ ਕਿ ਰੀਜਨਲ ਕੈਂਪਸ ਦੇ ਬਿਲਕੁਲ ਸਾਹਮਣੇ ਵਾਲੀ ਹੈ। ਔਰ ਤਸਵੀਰਾਂ ਦੱਸ ਦਈਏ ਕਿ ਇੱਥੇ ਕੀ ਕੀ ਸਹੂਲਤਾਂ ਲੋਕਾਂ ਨੂੰ ਮਿਲ ਰਹੀਆਂ ਨੇ ਔਰ ਕੀ ਕੀ ਪਰੇਸ਼ਾਨੀਆਂ ਲੋਕਾਂ ਵਾਸਤੇ ਰਹਿੰਦੀਆਂ ਨੇ। ਔਰ ਦੱਸ ਦਈਏ ਪਹਿਲੇ ਤਾਂ ਆ ਬਿਜਲੀ ਦੀਆਂ ਤਾਰਾਂ ਦੇ ਜੰਜਾਲ ਆ ਵੇਖ ਸਕਦੇ ਹੋ ਤੁਸੀਂ ਕਿ ਬਿਜਲੀ ਦੀਆਂ ਤਾਰਾਂ ਦੇ ਜੰਜਾਲ, ਮੈਂ ਕੈਮਰਾਮੈਨ ਨੂੰ ਕਹਾਂਗਾ ਪ੍ਰੋਪਰ ਤਸਵੀਰਾਂ ਵਿਖਾਈਆਂ ਜਾਣ। ਔਰ ਦੂਸਰੀ ਤਰਫ ਆ ਮੇਨ ਗਲੀ ਹੈ, ਪਤਾ ਨਹੀਂ ਕਿੰਨੇ ਸਾਲਾਂ ਤੋਂ ਇਸ ਦੇ ਵਿੱਚ ਸੀਵਰੇਜ ਪਿਆ ਹੋਊਗਾ, ਲੇਕਿਨ ਅੱਜ ਤੱਕ ਸੀਵਰੇਜ ਜਿਹੜਾ ਉਹ ਪੈ ਕੇ ਬਾਅਦ ਵਿੱਚ ਗਲੀ ਜਿਹੜੀ ਆ ਉਸ ਦੇ ਉੱਤੇ ਪ੍ਰੀਮਿਕਸ ਬਰਾਬਰ ਨਹੀਂ ਪਾਇਆ ਗਿਆ। ਦੋਨੋਂ ਤਰਫ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਵੀ ਵਿਖਾਇਆ ਜਾਵੇ ਕਿ ਆਹ ਗਲੀ ਦੋਨੋਂ ਤਰਫ ਇਹ ਗਲੀ ਜਿਹੜੀ ਮੇਨ ਹੈ, ਮੇਨ ਗਲੀ ਸਾਰੀ ਟੁੱਟੀ ਹੋਈ ਆ। ਆਮ ਲੋਕਾਂ ਦੀ ਆਵਾਜਾਈ ਆ, ਬਹੁਤ ਸਾਰੇ ਲੋਕ ਪਿਛਲੀ ਕਲੋਨੀ ਤੋਂ ਵੀ ਨਿਕਲ ਕੇ ਆਉਂਦੇ ਆ ਔਰ ਰੀਜਨਲ ਕੈਂਪਸ ਯੂਨੀਵਰਸਿਟੀ ਤੱਕ ਜਾਂਦੇ ਆ। ਔਰ ਦੱਸ ਦਈਏ ਤੀਸਰੀ ਕਮਜ਼ੋਰੀ ਜਿਹੜੀ ਆ, ਤੀਸਰੀ ਕਮੀ ਕੀ ਆ ਕਿ ਵੱਡੀਆਂ ਬਿਜਲੀ ਦੀਆਂ ਤਾਰਾਂ, ਮੈਂ ਕੈਮਰਾ ਮੈਨ ਨੂੰ ਕਹਾਂਗਾ ਕਿ ਇੱਧਰ ਆ ਕੇ ਇਹ ਉੱਤੇ ਤਾਰਾਂ, ਇਹ ਵੱਡੀਆਂ ਤਾਰਾਂ ਗਲੀਆਂ ਦੇ ਉੱਤੋਂ ਦੀ ਮੇਨ ਘਰਾਂ ਦੇ ਵਿੱਚੋਂ ਦੀ, ਔਰ ਦੋਨੋਂ ਤਰਫ ਇਸ ਤਰਫ ਵੀ ਵਿਖਾਇਆ ਜਾਵੇ ਕਿ ਵੱਡੀਆਂ ਤਾਰਾਂ ਜਿਹੜੀਆਂ, ਇਹ ਤਾਰਾਂ ਦਾ ਕਿੰਨਾ ਖਤਰਾ ਹੈ, ਬਹੁਤ ਜ਼ਿਆਦਾ ਖਤਰਾ ਹੈ। ਔਰ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਪਰੇਸ਼ਾਨ ਨੇ ਇੱਥੇ, ਗੁਆਂਢ ਪਰੇਸ਼ਾਨ ਹੈ, ਇੱਥੇ ਰਿਸ਼ਤੇਦਾਰੀ ਆਈ ਹੋਵੇ, ਆਪਣੇ ਬੱਚੇ ਦਾ ਇਹੀ ਰਿਸਕ ਰਹਿੰਦਾ ਹੈ ਕਿ ਬਾਹਰੋਂ ਰਿਸ਼ਤੇਦਾਰ ਦਾ ਬੱਚਾ ਆਇਆ, ਕਿਤੇ ਕੋਈ ਤਾਰ ਦੇ ਉੱਤੇ ਕੋਈ ਚੀਜ਼ ਨਾ ਮਾਰ ਦੇਵੇ, ਇਹ ਰਿਸਕ ਰਹਿੰਦਾ। ਲੇਕਿਨ ਸਰਕਾਰਾਂ ਜਾਂ ਸੰਬੰਧਿਤ ਮਹਿਕਮੇ ਕੀ ਕਰ ਰਹੇ ਆ, ਕਿਉਂ ਨਹੀਂ ਇਹਨਾਂ ਵੱਲ ਧਿਆਨ ਦਿੱਤਾ ਜਾ ਰਿਹਾ? ਔਰ ਜਗ੍ਹਾ ਜਗ੍ਹਾ ਤੋਂ ਕਮਜ਼ੋਰੀਆਂ ਨਾਲ ਭਰੀ ਕਲੋਨੀ ਆ ਨਵੀਪੁਰ ਕਲੋਨੀ। ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਸਤਾਰਾਂ ਸਾਲਾਂ ਦੇ ਵਿੱਚ ਰਾਜ ਦੇ ਵਿੱਚ ਕੀ ਡਿਵੈਲਪ ਕੀਤਾ ਤੁਸੀਂ ਇਸ ਕਲੋਨੀ ਨੂੰ? ਆਹ ਗਲੀਆਂ ਬਣਾ ਦਿੱਤੀਆਂ, ਪਹਿਲੇ ਤਾਂ ਧੰਨਵਾਦ ਕਰਦੀ ਉਹਨਾਂ ਸਰਕਾਰਾਂ ਦਾ ਜਿਨ੍ਹਾਂ ਨੇ ਆਹ ਗਲੀਆਂ ਬਣਾ ਦਿੱਤੀਆਂ ਜੋ ਲਿੰਕ ਗਲੀਆਂ ਨੇ, ਲੇਕਿਨ ਮੇਨ ਗਲੀ ਜਿਹੜੀ ਇਹਦੇ ਵੱਲ ਧਿਆਨ ਕਿਉਂ ਨਹੀਂ ਦਿੱਤਾ ਗਿਆ? ਹੁਣ ਬਦਲਾਅ ਵਾਲੀ ਸਰਕਾਰ ਆ ਗਈ ਆ, ਇਸ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਉਂ ਬਦਲਾਅ ਦਾ ਰੰਗ ਨਹੀਂ ਵਿਖਾਇਆ ਜਾ ਰਿਹਾ? ਔਰ ਜੇ ਗੱਲ ਕਰੀਏ ਤਾਂ ਨਵੀਪੁਰ ਕਲੋਨੀ ਲਗਭਗ ਸਿਰਫ ਪੰਜ ਸੌ ਮੀਟਰ ਦਾ ਟੋਟਾ ਹੈ ਜਿਹੜਾ ਇਹ ਨਹੀਂ ਪ੍ਰੀਮਿਕਸ ਪਾਇਆ ਜਾ ਰਿਹਾ, ਨਹੀਂ ਬਰਾਬਰ ਕੀਤਾ ਜਾ ਰਿਹਾ। ਇੱਥੇ ਸਰਦਾਰ ਜੀ ਖੜੇ ਨੇ। ਸਰਦਾਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ?
ਅਸੀਂ ਰਹਿ ਰਹੇ ਹਾਂ ਪੰਦਰਾਂ ਸਾਲ ਤੋਂ।
ਤੇ ਪੰਦਰਾਂ ਸਾਲ ਤੋਂ ਇਹ ਮੇਨ ਗਲੀ ਜਿਹੜੀ ਐ ਐਵੇਂ ਦੀ ਆ ਜਿਵੇਂ ਕਿ ਸੀਵਰੇਜ ਪਾਇਆ, ਦੁਬਾਰਾ ਕਿਸੇ ਨੇ ਨਹੀਂ ਕੀਤੀ?
ਬਿਲਕੁਲ ਨਹੀਂ ਕੀਤੀ ਜੀ। ਕਿ ਦੋ ਹਜ਼ਾਰ ਇੱਕੀ 'ਚ ਸੀਵਰੇਜ ਪਿਆ ਸੀਗਾ। ਸੀਵਰੇਜ ਪੈਣ ਤੋਂ ਬਾਅਦ ਆ ਜਿਹੜੀ ਲਿੰਕ ਸੜਕਾਂ ਨੇ ਨਾ, ਪਿਛਲੀ ਸਰਕਾਰ ਨੇ ਬਣਾਤੀਆਂ ਸੀਗੀਆਂ। ਬਾਅਦ 'ਚ ਚੋਣ ਜਾਬਤਾ ਲਾਗੂ ਹੋ ਗਿਆ, ਮੁੜ ਕੇ ਬਾਅਦ ਦੇ ਵਿੱਚ ਆ ਪੰਜ ਸੌ ਮੀਟਰ ਦਾ ਜਿਹੜਾ ਟੋਟਾ ਨਾ, ਇਹ ਇੱਦਾਂ ਦਾ ਇੱਦਾਂ ਹੀ ਰਹਿ ਗਿਆ। ਆਪਾਂ ਅਪੀਲਾਂ ਕੀਤੀਆਂ ਨੇ ਸਰਕਾਰਾਂ ਅਗਾੜੀ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ, ਹਜੇ ਤੀਕਾਂ ਗਲੀ ਨਹੀਂ ਬਣੀ।
ਅਜੇ ਤੱਕ ਨਹੀਂ ਬਣੀ। ਹਾਂਜੀ, ਹੋਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਇਹ ਗਲੀ ਜਿਹੜੀ ਹੈ ਕਿਵੇਂ ਵੇਖਦੇ ਹੋ, ਆਵਾਜਾਈ ਲੋਕਾਂ ਦੀ ਪ੍ਰਭਾਵਿਤ ਹੁੰਦੀ ਹੈ?
ਅਸੀਂ ਮੈਂ ਐਨ ਆਰ ਆਈ ਹਾਂ, ਲੇਕਿਨ ਮੈਂ ਜਦੋਂ ਵੀ ਆਉਂਦਾ, ਮੇਰੇ ਹਿਸਾਬ ਨਾਲ ਇਹ ਗਲੀ ਮੈਨੂੰ ਹੱਲੇ ਤੱਕ ਇਹ ਬਣੀ ਨਹੀਂ ਮਿਲੀ ਅੱਜ ਤੱਕ। ਜਦੋਂ ਵੀ ਆਈਦਾ ਤੇ ਇਹ ਗਲੀ ਦਾ ਇਹੀ ਹਾਲ ਹੁੰਦਾ। ਤੇ ਬਾਕੀ ਇਹ ਜੋ ਤਾਰਾਂ ਨੇ ਸਾਡੇ ਘਰਾਂ ਦੇ ਉੱਪਰੋਂ ਦੀ ਲੰਘਦੀਆਂ, ਮੇਰੀਆਂ ਦੋ ਐਲ ਈ ਡੀਆਂ ਜੋ ਛੇ ਮਹੀਨਿਆਂ ਦੇ ਵਿੱਚ ਉੱਡ ਗਈਆਂ ਇਹ ਤਾਰਾਂ ਦੇ ਕਰਕੇ, ਤੇ ਹੋਰ ਵੀ ਸਾਡੇ ਜੀਆਂ ਦਾ ਨੁਕਸਾਨ ਹੋ ਸਕਦਾ। ਇਹ ਅਸੀਂ ਕਿੰਨੀ ਵਾਰੀ ਇਹ ਲਿਖ ਕੇ ਦੇ ਚੁੱਕੇ ਆ, ਪਰ ਪ੍ਰਸ਼ਾਸਨ ਕੋਈ ਇਹਦੇ ਵੱਲ ਧਿਆਨ ਨਹੀਂ ਦਿੰਦਾ। ਤੇ ਪਲੀਜ਼ ਕਿਰਪਾ ਕਰਕੇ ਇਹਨਾਂ ਤਾਰਾਂ ਦਾ ਕੋਈ ਹੱਲ ਕੀਤਾ ਜਾਏ ਤੇ
ਬਾਹਰ ਕੱਢੀਆਂ ਜਾਣ ਤਾਰਾਂ ਔਰ ਜੋ ਕਿ ਲੋਕਾਂ ਦਾ ਜਿਹੜਾ ਨੁਕਸਾਨ ਹੋਣ ਤੋਂ ਬਚ ਸਕੇ। ਦੱਸ ਦਈਏ ਕਿ ਇਹ ਤਾਰਾਂ ਦਾ ਬਹੁਤ ਖਤਰਾ ਹੈ ਔਰ ਭਰਾ ਨੇ ਦੱਸਿਆ ਹੈ ਕਿ ਇਸ ਦੇ ਉੱਤੇ ਇਹ ਤਾਰਾਂ ਦੇ ਕਰਕੇ ਇਸ ਜਗ੍ਹਾ ਦੇ ਉੱਤੇ ਸਾਡੇ ਘਰਾਂ ਦੇ ਵਿੱਚ ਜੋ ਐਲ ਈ ਡੀਆਂ ਵਗੈਰਾ ਦੋ ਵਾਰ ਸੜ ਚੁੱਕੀਆਂ ਨੇ ਔਰ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਇਨਸੀਡੈਂਟ ਹੈ ਬਿਜਲੀ ਕਾਰਨ, ਜਿਵੇਂ ਕਿ ਬਿਜਲੀ ਦੀ ਵੱਧ ਘੱਟ ਆ ਜਾਣਾ ਜਾਂ ਫੋਨ ਦੀ ਜਿਹੜੀ ਹੈ ਉਹ ਵੀ ਰੇਂਜ ਕਿਤੇ ਨਾ ਕਿਤੇ ਖਰਾਬ ਹੁੰਦੀ ਹੈ। ਕਈ ਵਾਰ ਡਿਸਟਰਬੇਸ਼ਨ ਹੁੰਦੀ ਹੈ ਕਿ ਜਦੋਂ ਫੋਨ ਕਰਦੇ ਆ ਵੱਡੀਆਂ ਤਾਰਾਂ ਨਾਲ ਜਿਹੜੀ ਆ ਉਹ ਕੱਟ ਆਊਟ ਹੁੰਦਾ। ਔਰ ਗੱਲ ਕਰੀਏ ਤਾਂ ਪਹਿਲੇ ਖਤਰਾ ਖਤਰੇ ਦੀ ਗੱਲ ਕਰੀਏ ਤੇ ਇਹਨਾਂ ਪਰਿਵਾਰਾਂ ਨੂੰ ਕਿੰਨਾ ਖਤਰਾ ਹੋਵੇਗਾ ਇਹਨਾਂ ਤਾਰਾਂ ਦਾ, ਕਿ ਤਾਰਾਂ ਜਿਹੜੀਆਂ ਬਿਲਕੁਲ ਘਰਾਂ ਦੇ ਵਿੱਚੋਂ ਦੀ, ਕਦੋਂ ਸਰਕਾਰਾਂ ਧਿਆਨ ਦੇਣਗੀਆਂ, ਕਦੋਂ ਇਹਨਾਂ ਵੱਲ ਵੇਖਣਗੀਆਂ, ਕਦੋਂ ਸਹੂਲਤਾਂ ਲੋਕਾਂ ਨੂੰ ਮਿਲਣਗੀਆਂ? ਹੁਣ ਵੋਟਾਂ ਆ ਗਈਆਂ ਨੇ, ਵੇਖਦੇ ਆ ਕਿਹੜਾ ਵੋਟਾਂ ਵੇਲੇ ਤਾਰਾਂ ਵੱਲ ਵੀ ਵੇਖਦਾ ਵੇਖਦਾ ਹੈ ਕਿ ਵੋਟਾਂ ਵੇਲੇ ਕਿਹੜਾ ਗਲੀ ਵੱਲ ਵੇਖਦਾ, ਮੇਨ ਵੱਲ। ਗਲੀ ਦਾ ਨਾਂ ਨਹੀਂ ਲਿਆ ਜਾਵੇਗਾ, ਸਿਰਫ ਇਹੀ ਕਿਹਾ ਜਾਵੇਗਾ ਕਿ ਵੋਟਾਂ ਜਿਹੜੀਆਂ ਸਾਨੂੰ ਪਾਉਣੀਆਂ ਤੇ ਵੋਟਾਂ ਹਰ ਇੱਕ ਪਾਰਟੀ ਨੇ ਆਉਣਾ ਔਰ ਪਾਰਟੀਆਂ ਦੇ ਜੋ ਚੌਧਰੀ ਅੱਗੇ ਅੱਗੇ ਤੁਰਨੇ ਨੇ, ਉਹਨਾਂ ਕਈ ਤਰ੍ਹਾਂ ਦੇ ਵਾਅਦੇ ਕਰਨੇ ਨੇ, ਕਈ ਦਾਅਵੇ ਪਗਾਉਣੇ ਆ, ਲੇਕਿਨ ਕਿਤੇ ਨਾ ਕਿਤੇ ਜਾ ਕੇ ਦਾਅਵੇ ਖੋਖਲੇ ਵੀ ਹੁੰਦੇ ਆ ਔਰ ਖੋਖਲੇ ਦਾਅਵਿਆਂ ਦੇ ਵਿੱਚ ਇਹ ਨਵੀਪੁਰ ਕਲੋਨੀ ਵੀ ਰਹੀ ਆ। ਲੰਬੇ ਸਮੇਂ ਤੋਂ ਇਹ ਚੀਜ਼ਾਂ ਨਿਕਲਦੀਆਂ ਆਈਆਂ ਔਰ ਤਾਰਾਂ ਹੋ ਸਕਦਾ ਇਹਨਾਂ ਪਹਿਲਾਂ ਵੀ ਦੱਸੀਆਂ ਹੋਣ, ਲੇਕਿਨ ਕਿਸੇ ਨੇ ਇਹਦੇ ਵੱਲ ਵੇਖਿਆ ਨਹੀਂ, ਅਣਗੌਲਿਆ ਕਰ ਦਿੱਤਾ। ਔਰ ਸਰਕਾਰਾਂ ਨੂੰ ਬੇਨਤੀ ਕਰ ਦਈਏ, ਪਹਿਲੇ ਤਾਂ ਬਦਲਾਅ ਵਾਲੀ ਨੂੰ ਕਰ ਦਈਏ ਕਿ ਤੁਸੀਂ ਆਪਣਾ ਰੰਗ ਕਦੋਂ ਵਿਖਾਓਗੇ, ਕਦੋਂ ਬਦਲਾਅ ਦਾ ਰੰਗ ਵਿਖਾਓਗੇ, ਕਦੋਂ ਲੋਕਾਂ ਨੂੰ ਸਹੂਲਤਾਂ ਦਿਓਗੇ? ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਲੋਕ ਇਹਨਾਂ ਮੁਸ਼ਕਲਾਂ ਤੋਂ ਜਿਹੜੇ ਆ ਸੁਖਾਲੇ ਹੋ ਸਕਣ, ਮੁਸ਼ਕਲਾਂ ਤੋਂ ਜਿਹੜਾ ਇਹਨਾਂ ਦਾ ਬਚਾਅ ਹੋ ਸਕੇ ਔਰ ਤਾਰਾਂ ਬਾਹਰ ਨਿਕਲ ਜਾਣ ਤਾਂ ਇਹਨਾਂ ਵਾਸਤੇ ਸਭ ਤੋਂ ਵੱਡੀ ਮੁਸੀਬਤ ਟਲ ਸਕਦੀ ਆ। ਇਹ ਇਹ ਗਲੀ ਜਿਹੜੀ ਆ ਇਸ ਦੇ ਉੱਤੇ ਪ੍ਰੀਮਿਕਸ ਬਹੁਤ ਜ਼ਰੂਰੀ ਆ। ਮੇਨ ਗਲੀ ਆ, ਮੇਨ ਗਲੀ ਵੇਖ ਸਕਦੇ ਹੋ ਕਿ ਟੋਟਲੀ ਜਦੋਂ ਦਾ ਸੀਵਰੇਜ ਪਾਇਆ ਜਦ ਤੋਂ ਲੈ ਕੇ ਟੁੱਟੀ ਹੋਈ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।